ਜਦ ਮੈਨੂੰ ਕਹਿੰਦੀ ਇਤਨੀ ਭੀੜ ਜਾ ਰਹੀ ਹੈ ਪਿਆਸ ਮੈਂ ਗਲਤ ਬੰਦਿਆਂ ਦੀ ਭੀੜ ਜਾ ਰਹੀ ਹੈ ਹੁੜਕੇ ਇਹਨਾਂ ਨੂੰ ਕੀ ਆ ਕੋਈ ਢੀਤੀ ਪੱਥਰ ਜਾ ਰਹੇ ਨੇ ਇਹਨਾਂ 'ਚ ਕੋਈ ਮਣੁੱਖ ਨਹੀਂ ਹੈ ਸਭ ਢੀਟੀਆਂ ਪੱਥਰਾਂ ਦੀ ਭੀੜ ਹੈ ਸਭ ਮੂਰਖਾਂ ਦਾ ਇਕੱਠ ਹੈ ਕੁਝ ਵੀ ਨਹੀਂ ਹੈ ਮੈਂ ਦਾਅਵੇ ਨਾਲ ਲੱਗ ਸਕਦਾ ਇਤਨੀ ਗੱਲ ਮੈਂ ਦਾਅਵੇ ਨਾਲ ਲੱਗ ਸਕਦਾ ਕੋਈ 10 ਸਾਲ ਪਹਿਲੇ ਇਹਨਾਂ ਨੇ ਇੱਕ ਕਿਤਾਬ ਛਾਪੀ ਇੱਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ ਕਿਤਾਬ ਦਾ ਨਾਂ ਰੱਖਿਆ ਜਲੰਧਰ ਵਿੱਚ ਕਿਸੇ ਸਰਦਾਰ ਮਰਿੰਜਨ ਸਿੰਘ ਨੇ ਛਾਪੀ। ਔਰ ਹਜ਼ਾਰਾਂ ਦੀ ਤਾਦਾਦ ਵਿੱਚ ਦੇਸ਼ ਦੇ ਵਿੱਚ ਫਰੀ ਵੰਡੀ ਵਿਦੇਸ਼ਾਂ ਵਿੱਚ ਫਰੀ ਵੰਡੀ। ਭਾਈ ਬੂਤਾ ਸਿੰਘ ਪਰਾਗ ਸਿੰਘ ਦੀ ਦੁਕਾਨ ਤੇ 5000 ਦੇ ਕਰੀਬ ਪਈਆਂ ਸਨ ਮੈਨੂੰ ਕਹਿਣ ਲੱਗੇ ਗੈਨੇ ਜੀ ਸੁੱਟ ਗਏ ਨੇ ਤੇ ਕਹਿਣ ਜਿਹੜਾ ਗਾਹਕ ਆਵੇ ਮੁਫਤ ਦੇਈ ਜਾਓ ਪਰ ਹੁਣ ਅਸੀਂ ਇਹਨਾਂ ਨੂੰ ਜਲਾ ਦੇਣਾ। ਮੈਂ ਕਹਿੰਦਾ ਕਿੰਨ ਥਾਣੋਂ ਹੀ ਗੱਲਾਂ ਕੱਡੀਆਂ ਨੇ ਇਹ ਚ ਪਾਣੀ ਪੀ ਪੀ ਕੇ ਗੱਲਾਂ ਕਢੇ ਨਾ ਕਢੀਆਂ ਲਿਖੀਆਂ ਕਿਤਾਬਾਂ ਤੁਹਾਡੀਆਂ ਕੈਸਾਂ ਆਹ ਪਰਖੰਡੀ ਗੁਰੂਆਂ ਬਾਰੇ ਪੜੇ ਵਿਚਾ ਬਸ ਗੱਲਾਂ ਹੀ ਕੱਡੀਆਂ ਨੇ ਮੈਂ ਕਹਿੰਦਾ ਕੁਲ ਗੱਲਾਂ ਤੋਂ ਇਲਾਵਾ ਫਿਰ ਹੋਰ ਹੈ ਹੀ ਕੀ ਹੋਰ ਹੈ ਕੋਈ ਦਲੀਲ ਨਹੀਂ ਕੋਈ ਵਿਚਾਰ ਨਹੀਂ ਇਹ ਤੇ ਸੈਂਕੜੇ ਦਫਾ ਚੈਲੰਜ ਕੀਤਾ ਆਪ ਵਿਚਾਰ ਕਰ ਲਓ ਮੇਰੇ ਖਿਆਲ ਆਮ ਬੰਦਾ ਕਿੰਨਾ ਖਰਚ ਨਹੀਂ ਕਰ ਸਕਦਾ 10-15 ਲੱਖ ਰੁਪਏ ਤਾਂ ਉਸ ਕਿਤਾਬ ਤੇ ਖਰਚ ਹੋਇਆ ਉਹਨੇ 5-700 ਸਫੇਦੀ ਕਿਤਾਬ ਫਰੀ ਵੰਡੀ ਖਾਸ ਕਰਕੇ ਸਿੰਧੀ ਸਮਾਜ ਦੇ ਬਹੁਤ ਫਰੀ ਵੰਡੀ ਕਿਉਂਕਿ ਸਿੰਧੀ ਸਮਾਜ ਦਾਸ ਨੂੰ ਬੁਲਾਉਂਦਾ ਹੈ ਉਸਾਈਦਾਰੀ ਤੇ ਕਥਾ ਸੁਣਦੇ ਨੇ ਉਹਨਾਂ ਨੂੰ ਡਰ ਪਿਆ ਪੈ ਗਏ ਸਾਡਾ ਸ਼ਿਕਾਰ ਹੈ ਕਿਧਰੇ ਇਹ ਗੁਰੂ ਨਾਨਕ ਨਾਲ ਨਾ ਜੁੜ ਜਾਣ ਸਾਰੇ ਪੈ ਨਹੀਂ ਬਣਦਾ ਬੜੀ ਖਾਤੀ ਉਹਨੇ ਬੜੀ ਵੰਡੀ ਗਲਤ ਆਮ ਸਹੀ ਆਮ ਬੰਦੇ ਗਲਤ ਹੋਵੇ ਬਹੁਤ ਵੱਡੀ ਭੀੜ ਗਲਤ ਹੋਵੇ ਸਹੀ ਸਮਝੀ ਜਾਂਦੀ ਐਨੀ ਵੱਡੀ ਭੀੜ ਨਿਰੰਕਾਰੀਆਂ ਦਾ ਸਮਾਗਮ ਆਉਂਦਾ ਹੈ ਦਿੱਲੀ ਦੇ 20 ਲੱਖ ਦਾ ਘਟ ਆਉਂਦਾ ਇਤਨਾ ਹੋਰ ਕਿਸੇ ਦਾ ਵੀ ਨਹੀਂ ਹੁੰਦਾ ਰਾਜਨੀਤਿਕ ਘਟ ਵੀ ਨਹੀਂ ਹੁੰਦੇ ਉਹ ਵੱਡੀ ਜਿਹੜੀ ਭੀੜ ਆਉਂਦੀ ਹੈ ਫਕਤਾ ਦੀ ਆਉਂਦੀ ਹੈ ਗਲਤ ਬੰਦਿਆਂ ਦੀ ਕੁਝ ਵੀ ਨਹੀਂ ਕੁਝ ਵੀ ਨਹੀਂ ਸਹੀ ਗੱਲ ਇਤਨੀ ਬਾਰੀਕ ਹੁੰਦੀ ਏ ਦਿਮਾਗ ਦੇ ਪੁਰਜ਼ੇ ਢੱਲੇ ਹੋ ਜਾਣਗੇ ਸਮਝਣ ਲਈ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਵੇ ਤੇ ਤੁ ਕਸਮ ਦੇ ਬੋਲ ਨੇ ਨੂੰ ਸਮਝਣ ਵਾਸਤੇ ਅਕਲ ਚਾਹੀਦੀ ਪੂਰਾ ਜ਼ੋਰ ਲਾਣਾ ਪਏਗਾ ਕਿੰਨੇ ਕ ਬੰਦੇ ਨੇ ਜਿਨ੍ਹਾਂ ਦੀ ਸਮਝ ਵਿੱਚ ਹੈ ਪ੍ਰਮਾਤਮਾ ਜਨ ਨਾਨਕ ਕੋ ਟਨਵੇਂ ਕਿਨ ਹੂੰ ਗੁਰਮੁਖ ਹੋਏ ਪਛਾਣਾ ਕਰੋੜਾਂ ਚ ਕੋਈ ਕਿਰੋੜਾ ਚ ਕੋਈ ਇੱਕ ਕਦ ਹੈ ਜੇ ਜੀ ਸਮਝਦੇ ਚਾਹੇ ਤੋ ਧਿਆਨ ਨਾਲ ਸੁਣਨਾ ਕਰੋੜਾ ਚ ਕੋਈ ਇੱਕ ਕਦ ਹੈ ਜੇ ਦੇ ਚੇਤੇ ਦੇ ਚ ਹੈ ਜੇ ਦੀ ਯਾਦ ਦੇ ਚ ਹੈ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀ ਕਰੋੜਾ ਚ ਕੋਈ ਕਦ ਜੇ ਦੇ ਚੇਤੇ ਸਿਮਰਨ ਕਰੋ ਸਿਮਰਨ ਕਰੋ ਪਚਿਆ ਦੇ ਕਰੋਣਾ ਸਮਝ ਲਿਆ ਸਿਮਰਨ ਕਰਨ ਦਾ ਮਤਲਬ ਕੀ ਚੇਤੇ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਸanskrit ਦੇ ਚ ਕਹਿੰਦੇ ਨੇ ਸਿਮਰਨ ਕਰਨਾ मैं कि सिमरन करा जिसके उत्तर तो मेरे से प्रभाव पै गए जिंदगी मैं समझ है जो मेरी समझ द नहीं हो, मेरी सिमरती च किस तरह होगा बड़े होने जो मेरी समझ द नहीं हो, मेरे चेते च किस तरह होगा जो मेरी समझ द नहीं है मेरा हिरदा उसद करेगा किस तरह याद करेगा तो समझ कोई नहीं करूणा च कोई एक कद है जिंदी समझ द ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਫਿਰ ਕਰੋਨਾ ਚ ਕੋਈ ਕਦ ਜਿਹਦੇ ਚੇਤੇ ਦੇ ਚ ਕੋ ਟਨ ਮੇ ਨਾਨਕ ਕੋ ਨਾਰਾਇਣ ਜੈ ਜੀ ਔਰ ਦੂਜਾ ਨੁਕਤਾ ਵੀ ਧਿਆਨ ਨਾਲ ਸੁਣ ਲੈਣਾ ਬਾਕੀ ਖੁਲਾਸਾ ਸਵੇਰੇ ਕਰਾਂਗਾ ਕਿਆ ਵਾਕਈ ਪ੍ਰਮਾਤਮਾ ਸਮਝਦੇ ਚ ਆ ਜਾਂਦਾ ਹੈ ਅਗਰ ਸਮਝਦੇ ਚ ਆ ਜਾਂਦਾ ਹੈ ਤਾਂ ਫਿਰ ਮੇਰੀ ਸਮਝ ਵੱਡੀ ਹੈ ਪ੍ਰਮਾਤਮਾ ਕੁਝ ਵੀ ਨਹੀਂ ਹੈ ਮੇਰੇ 42 ਅਗਰ ਸਾਗਰ ਆ ਜਾਂਦਾ ਹੈ ਉਸ ਸਾਗਰ ਮੇਰੇ ਪਹਿਲੇ ਨਾਲੋਂ ਵੱਡਾ ਨਹੀਂ ਫਿਰ ਤੁਸੀਂ ਆਖੋਗੇ ਮੈਂ ਕਿਉਂ ਕਹਿੰਦਾ ਪਿਆਰ ਗੁਰਵਾਨੀ ਨੇ ਕਿਉਂ ਆਖਿਆ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ اے ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਨਹੀਂ ਸਮਝ ਐਸ ਸਮਝ ਬੰਦ ਤੂੰ ਸਮਰਥ ਵਡਾ ਮੇਰੀ ਮਤ ਥੋੜੀ ਉਤੇ ਮਹਾਨ ਸਾਗਰ ਦੀ ਤਰ੍ਹਾਂ ਹੈ ਮੇਰੀ ਅਕਲ ਤੇ ਨਿੱਕਾ ਜਿਹਾ ਪਿਆਲਾ ਚਲੋ ਇਹਦੇ ਤੇ ਇੱਕ ਮੈਂ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਨ ਕਰਾਵਾਂ ਇਹ ਥਿੰਨ ਦੀ ਗੱਲ ਹੈ 2500 ਸਾਲ ਪੁਰਾਣੀ ਯੂਨਾਨ ਇਹ ਥਿੰਨ ਸ਼ਹਿਰ ਸਮੁੰਦਰ ਦੇ ਤਟ ਤੇ ਸੁਕਰਾਤ ਤੈਲ ਰਿਆ ਸੀ ਸ਼ਾਮ ਦੇ ਸਮੇਂ ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾਂ ਦੇ ਮਹਾਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ ਜਦੋਂ ਆਵਾਜ਼ ਆਈ ਉਧਰ ਚਲੇ ਗਏ ਬੱਚਾ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ ਬੇਟਾ ਤੂੰ ਰੋ ਰਿਹਾ ਹੈ ਉਹਦੇ ਹੱਥੇ ਚ ਪਿਆਲਾ ਸੀ ਕਹਿੰਦੇ ਬਹੁਤ देर ਵੈ ਸਮੁੰਦਰ ਨੂੰ ਮੈਂ ਪਿਆਲੇ ਚ ਭਰਨਾ ਚਾਹਾਂ ਮੇਰੇ ਪਿਆਲੇ ਚ ਆ ਜਾਵੇ पर मैं थक गए आंदई ने मेरे पे बच जाते कगन सुकरात रोन लगदा है हे प्रभु तू इस बच्चे तो मेनू अकल दिलानी सी वाकई सागर प्याले च नहीं आवेगा नहीं आवे नहीं आवे एजबो लीगा नहीं आवेगा नहीं आवे हे प्रभु ਤੁਹਾਨੂੰ ਮਾਹੌਲ ਮੇਰੀ ਅਕਲ ਦੇ ਕਨੇ ਕਾ ਜੇ ਆ ਪਿਆਗਾ ਇਸ ਸਾਗਰ ਪਿਆਲੇ ਚ ਨਹੀਂ ਆਵੇਗਾ ਨਹੀਂ ਆਵੇਗਾ ਇੰਜ ਬੋਲੀ ਗਏ ਤੇ ਬੱਚੇ ਨੇ ਸੁਣਿਆ ਮੈਨੂੰ ਕਹਿ ਰਿਹਾ ਭਾਵੇਂ ਸੁਗਰਾਤ ਤੇ ਆਪਣੀ ਧੁੰਨ ਦੇ ਚ ਮਸਤ ਸਨ ਇਸ ਸਾਗਰ ਪਿਆਲੇ ਚ ਨਹੀਂ ਆਏਗਾ ਨਹੀਂ ਆਏ ਨਹੀਂ ਆਏ ਬੱਚੇ ਨੇ ਵੀ ਸੁਣ ਲਿਆ ਵਾ ਕਈ ਸਾਗਰ ਪਿਆਲੇ ਚ ਨਹੀਂ ਆਏਗਾ ਉਨੇ ਪਤਾ ਕੀ ਕੀਤਾ ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ ਆਖਿਆ ਜਾਲ ਸਾਗਰ ਮੇਰੇ ਪਿਆਲੇ ਚ ਨਹੀਂ ਆਂਦਾ ਤੇ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਬੋਲ ਤੂੰ ਆਹ ਕਹਿੰਦੇ ਨੇ ਇਹ 90 ਸਾਲ ਦਾ ਬੁੱਢਾ ਸੁਗਰਾ ਉਸ 4-5 ਸਾਲ ਦੇ ਬੱਚੇ ਦੀ ਪੈਰੀ ਪੇਜੇ ਅਖੇ ਬੜੇ ਬੜੇ ਗ੍ਰੰਥ ਪੜ ਕੇ ਇਹ ਰਾਜ ਨਹੀਂ ਲੱਭਿਆ ਤੇਰੇ ਨਾ ਤੋਤਲੇ ਬੋਲਾਂ ਤੋਂ ਰਾਜ ਲੱਭਦੇ ਆ ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ ਲੀਨ ਹੋ ਸਕਦਾ ਗੱਲ ਸਮਝ ਜਾਂਦੀ ਪਤਾ ਚੱਲ ਗਿਆ ਰਾਜ ਮਿਲ ਗਿਆ ਅਗਰ ਕੋਈ ਆਖੇ ਸੂਰਜ ਮੇਰੇ ਘਰ ਦੇ ਵਿੱਚ ਆ ਜਾਏ ਮੇਰੇ ਕਮਰੇ ਵਿੱਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੂਰਜ ਉਹਦੀ ਕਿਰਨ ਆ ਸਕਦੀ ਉਹਦੀ ਰੋਸ਼ਨੀ ਆ ਸਕਦੀ ਹੈ ਸੂਰਜ ਨਹੀਂ ਆ ਤੇ ਸੂਰਜ ਆ ਵੀ ਗਿਆ ਤੇ ਤੂੰ ਹੋ ਵੀ ਨਹੀਂ ਸਕਦਾ ਇਹ ਗੱਲ ਗਲਤ ਹੈ ਪ੍ਰਭੂ ਦੇ ਗੁਣ ਅੰਦਰ ਪ੍ਰਵੇਸ਼ ਕਰ ਸਕਦੇ ਨੇ ਉਹਦਾ ਚਾਨਣਾ ਅੰਦਰ ਪ੍ਰਵੇਸ਼ ਕਰ ਸਰਦਾਵ ਦੀ ਰੋਸ਼ਨੀ ਅੰਦਰ ਪ੍ਰਵੇਸ਼ ਕਰ ਸਕਦੀ ਹੈ ਰੋਸ਼ਨੀ ਸੂਰਜ ਦੇ ਹੀ ਰੂਪ ਆਉਂਦੀ ਔਰ ਕੀ प्रेम हरको रूप है क्यों हर प्रेम स्वरूप एक होए दो यूं मिले ज्यों सूरज और रूप जमे चांदना ते सूरज एको ने तमे गुण ते परमात्मा एको ही ने सब गुण तेरे मैना ही कोई किरणा दे राही सूरज रोशनी वडदा है गुणा दे राही परमात्मा दा चांदना हृदय तक पहुंचदा है धार्मिक मूलक दी किस तरह पहचान होवेगी गुणा दा चांदना होवेगा प्रेम होवेगा ज्ञान होवेगा दया होवेगी समदृष्टि होवेगी निर्वैरता होगी निर्वैरता हुएगी। मैं फिर अर्ज करा, जो समझ नहीं चेते च किस तरह समझ की नहीं है समझ समझ के समझ मिल जाती है प्रभु मैं तेन नहीं समझ सक नहीं समझ जैसे उस समझ तो महान दिखाई देता है समझ प्रभावित हो जाती है फिर याद कर लग प ਫਿਰ ਭੁੱਲਦਾ ਹੀ ਨਹੀਂ ਵਿਸਰਤ ਨਾਹੀ ਮਨ ਤੇ ਹਰੀ ਭੁੱਲਦਾ ਹੀ ਨਹੀਂ ਫਿਰ ਭੁੱਲਦਾ ਹੀ ਨਹੀਂ ਹਰ ਵਕਤ ਉਸਦੀ ਯਾਦ ਬਣੀ ਰਹਿੰਦੀ ਹੈ ਉਹਦੀ ਯਾਦ ਮਹਾ ਆਨੰਦ ਹੈ ਤੇ ਉਹਨੂੰ ਭੁੱਲ ਜਾਣਾ ਮਹਾ ਦੁੱਖ ਹੈ ਇਸ ਦਾ 바ਕੇ ਪਹਿਲੋ ਕਲ ਸਵੇਰੇ ਦੀ ਆਖਰੀ ਕਥਾ ਤੁਹਾਡੇ ਸਾਹਮਣੇ ਰੱਖ ਕੇ ਸਤੁਖਮ ਖਿਮਾ ਦੀ ਯਾਚਨਾ ਕਰਾਂਗੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਸਾਡੀ ਮਤ ਪ੍ਰਭਾਵਿਤ ਹੋਵੇ ਸਾਡੀ ਮਤ ਦੇਤੇ ਇਹ ਅਸਰ ਪੈ ਜਾਏ اے ਪ੍ਰਭੂ ਤੂੰ ਮੇਰੀ ਮਤ ਤੋਂ ਵੱਡਾ ਮੇਰੀ ਮਤ ਦੇ ਕਿ ਪਹਿਲੇ ਦੀ ਤਰ੍ਹਾਂ ਤੂੰ ਤੇ ਸਾਗਰ ਦੀ ਤਰ੍ਹਾਂ ਫਿਰ ਹਿਰਦਾ ਯਾਦ ਕਰਨ ਲੱਗ ਪਏਗਾ ਬਸ ਉਸ ਦੀ ਯਾਦ ਮਹਾ ਆਨੰਦ ਹੈ ਤੁਦ ਚਿਤ ਆਏ ਮਹਾ ਆਨੰਦਾ ਜਿਸ ਵਿਸਰੇ ਸੋ ਮਰ ਜਾਏ ਸਾਰੇਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਬੁੱਲਚੁਬ ਦੀ ਸ਼ਮਾ ਪਤੇ ਪ੍ਰਮਾਨ ਕਰਨੇ ਵਾਯੂ ਰੋਜੀ ਕਾਲ ਸਹਾਉ